ਪੰਜਾਬ ਸਰਕਾਰ ਮੁਰਦਾਬਾਦ। ਸਿਹਤ ਮੰਤਰੀ ਯੂਨਿਟੀ ਜਿੰਦਾਬਾਦ, ਨਰਸਿੰਗ ਯੂਨਿਟੀ ਜਿੰਦਾਬਾਦ, ਨਰਸਿੰਗ ਯੂਨਿਟੀ ਜਿੰਦਾਬਾਦ। ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਸਰ, ਮੇਰਾ ਨਾਮ ਕਮਲਦੀਪ ਹੈਗਾ, ਮੈਂ ਇੱਕ ਸਟਾਫ ਨਰਸ ਹੈਗਾ। ਇਹ ਜਿੰਨਾ ਵੀ ਸਾਡਾ ਸਾਰਾ ਸਟਾਫ, ਨਰਸਿੰਗ ਸਟਾਫ ਹੈਗਾ, ਇੱਕ ਸਾਡੇ ਨਾਲ ਦਾ ਉੱਪਰ ਚੜਿਆ ਹੈਗਾ ਟੈਂਕੀ ਦੇ, ਕਿਉਂਕਿ ਉਹਦਾ ਨਾਮ ਅੰਕੁਰ ਹੈਗਾ, ਸਟਾਫ ਨਰਸ ਹੈ ਉਹ ਵੀ।
ਕੀ ਨਾਮ ਕੀ ਹੈ ਜੀ? ਕਿੰਨੇ ਕੁ ਵਜੇ ਚੜ੍ਹੇ ਜੀ?
ਇਹਨੂੰ ਹੋ ਗਏ ਦੋ ਤਿੰਨ ਘੰਟੇ ਹੋ ਗਏ ਉੱਪਰ ਚੜ੍ਹੇ ਇਹਨੂੰ। ਉਹ ਉਹਦੀ ਮੰਗਾਂ ਲਈ ਚੜ੍ਹਿਆ ਜੀ।
ਮੰਗਾਂ ਕੀ ਨੇ ਜੀ?
ਮੰਗਾਂ ਹੈ ਸਾਡੀਆਂ, ਪੰਜਾਬ ਸਰਕਾਰ ਨੇ ਜੋ ਸਾਨੂੰ ਜੁਆਇਨਿੰਗ ਲੈਟਰ ਸੀਗਾ ਉਹ ਸਾਡਾ ਛਿਆਲੀ ਸੌ ਬਣਦਾ ਸੀ ਪੇ ਗ੍ਰੇਡ, ਜਿਹੜਾ ਕਿ ਸਰਕਾਰ ਨੇ ਸਾਨੂੰ ਉਨੱਤੀ ਹਜ਼ਾਰ ਦੋ ਸੌ ਦਿੱਤਾ, ਜੋ ਕਿ ਜੁਆਇਨਿੰਗ ਲੈਟਰ ਜਿਹੜਾ ਸੀਗਾ ਉਹ ਸਾਡਾ ਦਿੱਤਾ ਸਕੇਲ ਸਾਡਾ ਕੁਛ ਸੀਗਾ, ਦਿੱਤਾ ਸਰਕਾਰ ਨੇ ਕੁਛ ਹੈ, ਜਿਹਦੇ ਨਾਲ ਕੋਈ ਸੰਤੁਸ਼ਟ ਨਹੀਂ ਹੈ। ਵੀ ਇੰਨੀ ਮਹਿੰਗਾਈ ਹੈ ਜਿਸ ਕਰਕੇ ਵੀ ਸਰਕਾਰ ਮਤਲਬ ਕਿ ਸਟਾਫ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਇਹ ਸਰਕਾਰ ਅੱਗੇ ਤਾਂ ਹੀ ਅਸੀਂ ਗੁਹਾਰ ਲਾ ਰਹੇ ਵੀ ਸਾਡੀ ਜਿਹੜੀ ਸਾਡੇ ਨਾਲ ਸੈਲਰੀ ਤੁਸੀਂ ਸਕੇਲ ਦਿੱਤਾ, ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਉਹ ਸਾਨੂੰ ਉਨੀ ਸਕੇਲ ਮਿਲਣਾ ਚਾਹੀਦਾ ਜੀ।
ਇੰਨੀ ਕੁ ਸੈਲਰੀ
ਕਿੰਨੇ ਕਦੋਂ ਜੁਆਇਨਿੰਗ,
ਸੈਲਰੀ ਉਨ
ਉਹਨਾਂ ਤਾਂ ਰੈਂਟ ਦੇ ਵਿੱਚ ਨਿਕਲ ਜਾਂਦੀ ਹੈ।
ਕਿੰਨੇ ਕੁ ਦੇਰ ਹੋਈ ਹੈ ਜੀ ਤੁਹਾਨੂੰ?
ਹਾਂਜੀ, ਜੁਆਇਨਿੰਗ ਤਿੰਨ ਸਾਲ ਹੋ ਗਏ ਜੀ, ਪਰ ਸੈਲਰੀ ਸਾਡੀ ਹਾਲੇ ਤੱਕ ਕੋਈ ਨਹੀਂ ਵਧੀ ਸਰ।
ਜੁਆਇਨਿੰਗ ਕਦੋਂ ਹੋਈ ਹੈ ਜੀ?
ਸੈਲਰੀ ਉਨੀ ਉਨੱਤੀ ਹਜ਼ਾਰ ਦੋ ਸੌ ਆ ਰਹੀ ਹੈ ਸਰ, ਜੋ ਕਿ ਮੰਗ ਮੰਗ ਸਾਡੀ ਹੈ ਛਿਆਲੀ ਸੌ ਪੇ ਗ੍ਰੇਡ ਹੈ ਜੀ, ਜਿਹਦੇ ਨਾਲ ਸਾਡੀ
ਕਿੰਨੀ ਸੈਲਰੀ ਹੈ ਜੀ ਤੁਹਾਡੀ? ਅੱਛਾ ਜੀ, ਤੇ ਤੁਸੀਂ ਮੰਗ ਕਿੰਨੇ ਦੀ ਕਰ ਰਹੇ ਹੋ?
ਜੋ ਕਿ ਸਾਨੂੰ ਨਹੀਂ ਮਿਲ ਰਿਹਾ।
ਛਿਆਲੀ ਹਜ਼ਾਰ।
ਜੋ ਕਿ ਸਾਨੂੰ ਨਹੀਂ ਮਿਲ ਰਿਹਾ ਜੀ।
ਛਿਆਲੀ ਸੌ ਗ੍ਰੇਡ ਪੇ।
ਛਿਆਲੀ ਹਜ਼ਾਰ।
ਛਿਆਲੀ ਗੇ ਪੇ ਗ੍ਰੇਡ ਹੈ ਜੀ ਛਿਆਲੀ ਸੌ।
ਅੱਛਾ ਜੀ, ਉਹ ਕੀ ਹੁੰਦਾ ਜੀ ਛਿਆਲੀ ਸੌ ਰੁਪਏ?
ਹਾਂਜੀ, ਉਹਦੇ ਨਾਲ ਸਰ ਸਾਡੀ ਸੈਲਰੀ, ਜਿਵੇਂ ਸਾਡੇ ਨਾਲ ਦੇ ਪਰਸਨ ਕੰਮ ਕਰ ਰਹੇ ਆ, ਉਹਨਾਂ ਦੀ ਸੈਲਰੀ ਪਚਵੰਜਾ ਸੱਠ ਸੱਠ ਹਜ਼ਾਰ ਰੁਪਏ ਹੈ, ਸਾਡੀ ਉਨੱਤੀ ਹਜ਼ਾਰ ਹੀ ਸੈਲਰੀ ਹੈ ਜੀ।
ਹਾਂ ਹਾਂ।
ਉਸ ਦੇ ਕਾਰਨ ਫਿਰ ਅਸੀਂ ਪ੍ਰੋਟੈਸਟ ਕੀਤਾ ਵੀ ਸਾਡੀ ਸੈਲਰੀ ਨਹੀਂ, ਸੈਲਰੀ ਸਾਡਾ ਕੁਝ ਗੁਜ਼ਾਰਾ ਨਹੀਂ ਹੋ ਰਿਹਾ ਸਰ। ਔਰ ਸਾਡਾ ਇਹਨਾਂ ਰੂਮ ਡਬਲ ਡਬਲ ਸੈਲਰੀਆਂ ਨਾਲ ਦੀਆਂ ਸਾਡੀ ਸਰ, ਨਾਲ ਦੇ ਸੂਬਿਆਂ ਸਰ ਸੈਲਰੀ ਸਾਰਿਆਂ ਦੀ ਜ਼ਿਆਦਾ, ਸਾਡੀ ਸਭ ਤੋਂ ਘੱਟ ਸੈਲਰੀ ਹੈ ਜੀ।
ਛੱਤ ਦੇ ਥੱਲੇ ਡਬਲ ਡਬਲ ਸੈਲਰੀਆਂ ਚੱਲ ਰਹੀਆਂ ਨੇ। ਕੰਮ ਤਾਂ ਸੇਮ ਹੀ ਹੈ।
ਹੁਣ ਜਿਹੜਾ ਚੜ੍ਹਿਆ ਹੈ ਜੀ, ਉਹਦਾ ਕੀ ਨਾਮ ਹੈਗਾ?
ਉਹਦਾ ਨਾਮ ਅੰਕੁਰ ਹੈ ਸਰ।
ਇਕੱਲਾ ਹੀ ਹੈ ਜੀ?
ਹਾਂਜੀ, ਇਕੱਲੇ ਨਾਲ ਦੋਸਤ।
ਕਿੰਨੇ ਕੁ ਵਜੇ ਦਾ ਚੜ੍ਹਿਆ ਹੈਗਾ?
ਇਹਨੂੰ ਹੋ ਗਏ ਜੀ ਤਿੰਨ ਘੰਟੇ ਹੋ ਗਏ ਜੀ।
ਕੋਈ ਗੱਲਬਾਤ ਵਾਸਤੇ ਆਇਆ ਹੋਵੇ?
ਹਾਂ ਸਰ, ਮੀਡੀਆ ਹੀ ਆ ਰਿਹਾ ਸੀ, ਬਾਕੀ ਤਾਂ ਕੋਈ ਨਹੀਂ ਆਇਆ ਸਰ।
ਅੱਛਾ ਜੀ, ਤੇ ਪਹਿਲਾਂ ਕੋਈ ਤੁਹਾਡੇ ਵੱਲੋਂ ਕੋਈ ਰੱਖੀ ਗਈ ਹੈ ਮੰਗ ਕਿਤੇ?
ਹਾਂਜੀ।
ਬਹੁਤ ਵਾਰ, ਬਹੁਤ ਵਾਰ ਸਟ੍ਰਾਈਕ।
ਹਾਂਜੀ ਸਰ, ਪਹਿਲਾਂ ਅਸੀਂ ਬਹੁਤ ਵਾਰੀ ਮੀਟਿੰਗਾਂ ਵੀ ਕਰੀਆਂ ਸਰ, ਅਸੀਂ
ਮੀਟਿੰਗਾਂ ਹੀ ਕਰਦੇ ਆ ਰਹੇ।
ਚਾਰ ਸਾਲ ਤੋਂ ਮੀਟਿੰਗਾਂ ਹੀ ਕਰਦੇ ਆ ਰਹੇ ਹਾਂ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਸਰ। ਖੀ ਅਸੀਂ ਸਰ ਇੱਥੇ ਦੋ ਸੌ ਜਣੇ ਹੈਗੇ ਜੀ, ਸਾਡਾ ਹਰਜਿੰਦਰਾ ਹਸਪੀਟਲ ਸਰ, ਨਰਸਿੰਗ ਸਟਾਫ ਹੈਗੇ ਜੀ ਅਸੀਂ।
ਕਿੰਨੇ ਜਣੇ ਹੋ ਤੁਸੀਂ ਸਾਰੇ ਭਾਈ ਰਜਿੰਦਰਾ ਹਸਪੀਟਲ ਤੋਂ?
ਨਰਸਿੰਗ ਸਟਾਫ ਦਾ ਇਹ ਮੁਲਾਜ਼ਮ ਹੈ। ਇਹ ਇਹ ਲੜਕਾ ਨੌਜਵਾਨ ਹੈ, ਇਹ ਉੱਪਰ ਚੜ੍ਹਿਆ ਆਪਣੀ ਮੰਗਾਂ ਦੇ ਸੰਬੰਧ 'ਚ। ਥੱਲੇ ਨਰਸਿੰਗ ਸਟਾਫ ਵੱਲੋਂ ਧਰਨਾ ਦਿੱਤਾ ਜਾ ਰਿਹਾ। ਇਸ ਸੰਬੰਧ 'ਚ ਐਸਡੀਐਮ ਸਾਹਿਬ ਵੀ ਮੌਕੇ ਤੇ ਹਾਜ਼ਰ ਨੇ ਤੇ ਰਜਿੰਦਰਾ ਹਸਪੀਟਲ ਦੇ ਐਮਐਸ ਸਾਹਿਬ ਨੇ, ਉਹ ਇਹਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਜੋ ਇਹਨਾਂ ਦੀਆਂ ਮੰਗਾਂ ਸੰਬੰਧੀ ਗੱਲਬਾਤ ਜਾਰੀ ਹੈ, ਜੋ ਜਲਦੀ ਮਸਲੇ ਦਾ ਹੱਲ ਕੱਢ ਲਿਆ ਜਾਵੇਗਾ।
ਸਰ, ਕਿੰਨੇ ਬੱਚੇ ਨੇ ਜੀ ਉੱਪਰ ਇਹ ਜਿਹੜੇ ਮੈਡੀਕਲ ਸਟਾਫ ਦੇ?
ਨਹੀਂ ਵੀ ਜਿਹੜੇ ਨਰਸਿੰਗ ਸਟਾਫ ਦਾ ਇੱਕ ਹੀ ਸਟੂਡੈਂਟ ਚੜ੍ਹਿਆ, ਬਾਕੀ ਤਾਂ ਉਹਦੇ ਨਾਲ ਹੀ ਨੇ। ਚੌਥੇ ਫਲੋਰ ਤੇ ਜਿਹੜਾ ਮਲਟੀ ਸਟੋਰੀ ਪਾਰਕਿੰਗ ਉੱਤੇ ਚੜ੍ਹੇ ਨੇ ਰਜਿੰਦਰਾ ਹਸਪੀਟਲ ਦਾ।
ਸਰ, ਕੋਈ ਗੱਲਬਾਤ ਹੋਈ ਹੈ ਜੀ ਇਹਨਾਂ ਦੇ ਨਾਲ ਵੀ ਸਰ?
ਚੱਲ ਰਹੀ ਹੈ ਜੀ, ਗੱਲਬਾਤ ਚੱਲ ਰਹੀ ਹੈ, ਜਲਦੀ ਹੀ ਇਹਦਾ ਰਿਜ਼ਲਟ ਕੱਢਿਆ ਜਾਵੇਗਾ।
ਕਿੰਨੇ ਕੁ ਵਜੇ ਚੜ੍ਹੇ ਸਰ ਇਹ?
ਇੱਕ ਘੰਟਾ ਪਹਿਲਾਂ ਕਰੀਬ ਚੱਲੀ।